ਹਰਜਿੰਦਰ ਸਿੰਘ ਦੀ ਅੱਜ ਕੋਰਟ ਦੇ ਵਿੱਚ ਪਹਿਲੀ ਪੇਸ਼ੀ ਹੋਈ ਹੈ। ਪੇਸ਼ੀ ਦੇ ਦੌਰਾਨ 6 ਆਰੋਪ ਜਿਹੜੇ ਨੇ ਉਹ ਹਰਜਿੰਦਰ ਸਿੰਘ ਤੇ ਕਿਹੜੇ ਲੱਗੇ ਨੇ, ਜ਼ਮਾਨਤ ਨੂੰ ਲੈ ਕੇ ਜੱਜ ਨੇ ਕੀ ਗੱਲ ਕਹੀ ਹੈ ਅਤੇ ਹਰਜਿੰਦਰ ਸਿੰਘ ਨੇ ਪੂਰੇ ਕੋਰਟ ਪੇਸ਼ੀ ਦੇ ਵਿੱਚ ਆਪਣੇ ਮੂੰਹੋਂ ਇੱਕ ਸ਼ਬਦ ਨੀਵੀਂ ਪਾ ਕੇ ਕਿਹੜਾ ਕੱਢਿਆ, ਉਹ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਹਰਜਿੰਦਰ ਸਿੰਘ ਦਾ ਮਾਮਲਾ ਕਿਸੇ ਤੋਂ ਲੁਕਿਆ ਨਹੀਂ ਹੈ। ਤਕਰੀਬਨ 2 ਮਿਲੀਅਨ ਤੋਂ ਨੇੜੇ ਜਿਹੜੀਆਂ ਨੇ ਉਹ ਪਟੀਸ਼ਨਾਂ ਜਿਹੜੀਆਂ ਨੇ ਉਹ ਪੈ ਚੁੱਕੀਆਂ ਨੇ ਹਰਜਿੰਦਰ ਸਿੰਘ ਨੂੰ ਲੈ ਕੇ, ਅਤੇ ਬਹੁਤ ਸਾਰੇ ਲੋਕ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਨੇ ਤੇ ਬਹੁਤ ਸਾਰੇ ਲੋਕ ਖਿਲਾਫ ਨੇ। ਹਰਜਿੰਦਰ ਸਿੰਘ ਨੇ ਤੇ ਜੋ ਹੈ ਹਰਜਿੰਦਰ ਸਿੰਘ ਨੇ ਇੱਕ ਯੂ ਟਰਨ ਲਿਆ ਸੀ, ਜਿਸ ਦੇ ਵਿੱਚ 3 ਲੋਕਾਂ ਦੀ ਮੌਤ ਹੋਈ ਸੀ। ਉਸ ਨੂੰ ਲੈ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਹਰਜਿੰਦਰ ਸਿੰਘ ਦੀ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ। ਵੱਖ-ਵੱਖ ਅਫਵਾਹਾਂ, ਵੱਖ-ਵੱਖ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਕਿ ਹਰਜਿੰਦਰ ਸਿੰਘ ਨੂੰ 50 ਸਾਲ ਦੀ ਸਜ਼ਾ ਹੋ ਗਈ ਹੈ, ਐਵੇਂ ਹੋ ਗਈ ਹੈ, ਉਵੇਂ ਹੋ ਗਈ ਹੈ। ਪਰ ਤੁਹਾਨੂੰ ਜੋ ਰਿਪੋਰਟਸ ਦੇ ਮੁਤਾਬਕ ਜੱਜ ਨੇ ਆਖਿਰਕਾਰ ਕੀ ਗੱਲ ਕੀਤੀ ਹੈ ਹਰਜਿੰਦਰ ਸਿੰਘ ਦੇ ਨਾਲ, ਉਹ ਤੁਹਾਨੂੰ ਦੱਸਦੇ ਹਾਂ। ਜੀ ਹਾਂ, ਦੱਸ ਦਈਏ ਕਿ ਸਭ ਤੋਂ ਪਹਿਲਾਂ ਤਾਂ ਹਰਜਿੰਦਰ ਸਿੰਘ ਨੂੰ ਕੋਰਟ ਦੇ ਵਿੱਚ ਵਰਚੁਅਲੀ ਪੇਸ਼ ਕੀਤਾ ਗਿਆ ਅਤੇ ਉਹਨਾਂ ਨੂੰ ਕਿਹਾ ਗਿਆ ਕਿ ਆਪਣਾ ਨਾਮ ਦੱਸੋ ਤੇ ਹਰਜਿੰਦਰ ਸਿੰਘ ਨੇ ਕਿਹਾ ਕਿ ਮੇਰਾ ਨਾਮ ਹਰਜਿੰਦਰ ਸਿੰਘ ਹੈ। ਜਿਸ ਤੋਂ ਬਾਅਦ ਹਰਜਿੰਦਰ ਸਿੰਘ ਨੂੰ ਉਹ ਦੱਸਿਆ ਗਿਆ ਕਿ ਉਸ ਤੇ 6 ਆਰੋਪ ਲੱਗੇ ਨੇ। ਜੀ ਹਾਂ, ਉਸ ਨੂੰ ਦੱਸਿਆ ਗਿਆ ਕਿ ਤੁਹਾਡੇ ਤੇ ਕੁੱਲ 6 ਆਰੋਪ ਨੇ, 3 ਮੌਤਾਂ ਦੇ ਲਈ ਆਰੋਪ ਨੇ ਤੇ 3 ਇਮੀਗ੍ਰੇਸ਼ਨ ਕਾਨੂੰਨ ਤੋੜਨ ਦੇ ਆਰੋਪ ਨੇ। ਮਤਲਬ ਬਹੁਤ ਸਾਰੇ ਲੋਕ ਵੱਖ-ਵੱਖ ਚੀਜ਼ਾਂ ਕਹਿ ਰਹੇ ਨੇ ਕਿ 6 ਵੱਖ-ਵੱਖ ਦੋਸ਼ ਨੇ, ਪਰ ਜਿਹੜੀ ਐਕਚੁਅਲ ਦੇ ਵਿੱਚ ਗੱਲ ਕਹੀ ਗਈ ਕਿ 3 ਤੁਹਾਡੇ ਤੇ ਮੌਤਾਂ ਦੇ ਦੋਸ਼ ਨੇ ਤੇ 3 ਇਮੀਗ੍ਰੇਸ਼ਨ ਤੋੜਨ ਦੇ ਆਰੋਪ ਨੇ। ਜਿਸ ਤੋਂ ਬਾਅਦ ਜੱਜ ਨੇ ਕਿਹਾ ਕਿ ਕੀ ਤੁਹਾਨੂੰ ਵਕੀਲ ਦੀ ਜ਼ਰੂਰਤ ਹੈ? ਉਹਨਾਂ ਨੇ ਪੁੱਛਿਆ ਕਿ ਕੀ ਤੁਹਾਡੇ ਕੋਲ ਇਸ ਸਮੇਂ ਜੋ ਹੈ ਉਹ ਤੁਹਾਡੇ ਕੋਲ ਪਬਲਿਕ ਡਿਫੈਂਡਰ ਹੈ ਇਸ ਸਮੇਂ, ਜਾਂ ਤੁਹਾਨੂੰ ਜਿਹੜਾ ਹੈ, ਪਹਿਲਾਂ ਉਹਨੂੰ ਕਿਹਾ ਗਿਆ ਕਿ ਤੁਸੀਂ ਜਿਹੜਾ ਤੁਹਾਡੇ ਨਾਲ ਸੀ ਵਿਅਕਤੀ ਉਹਨੂੰ ਕਹਿ ਦਿਓ ਕਿ ਤੁਹਾਨੂੰ ਜਿਹੜਾ ਹੈ ਪਬਲਿਕ ਡਿਫੈਂਡਰ ਲੈ ਕੇ ਦੇਵੇ। ਉਹਨਾਂ ਨੇ ਪੁੱਛਿਆ ਕਿ do you currently have a attorney or would you like the court to appoint a public defender for you? ਜਿਸ ਤੋਂ ਬਾਅਦ ਉਸਨੇ ਸਿਰਫ ਦੋ ਸ਼ਬਦਾਂ ਦੇ ਵਿੱਚ ਜਵਾਬ ਦਿੱਤਾ ਕਿ that's fine, ਕਿ ਮਤਲਬ ਉਸਨੇ ਕਿਹਾ ਕਿ ਮੈਨੂੰ ਪਬਲਿਕ ਡਿਫੈਂਡਰ ਜਿਹੜਾ ਹੈ ਉਹ ਤੁਸੀਂ ਦੇ ਦੇਵੋ। ਜਿਸ ਤੋਂ ਬਾਅਦ ਕੋਰਟ ਨੇ ਜਿਹੜਾ ਹੈ, the court will appoint a public defender, ਮਤਲਬ ਪਬਲਿਕ ਡਿਫੈਂਡਰ ਜਿਹੜਾ ਹੈ ਉਹ ਦੇ ਦਿੱਤਾ ਗਿਆ ਹੈ, ਜੋ ਹੁਣ ਹਰਜਿੰਦਰ ਸਿੰਘ ਨੂੰ ਜਿਹੜਾ ਹੈ ਉਹ ਰਿਪਰੈਜ਼ੈਂਟ ਕਰੇਗਾ। ਜਿਸ ਤੋਂ ਬਾਅਦ ਹਰਜਿੰਦਰ ਸਿੰਘ ਨੂੰ ਸਭ ਤੋਂ ਪਹਿਲਾਂ ਤਾਂ ਉਸ ਨੂੰ ਉਹਦੇ 6 ਦੋਸ਼ ਦੱਸੇ ਗਏ, ਜਿਸ ਦੇ ਵਿੱਚ ਦੱਸਿਆ ਗਿਆ ਕਿ 3 ਮੌਤਾਂ ਤੇ 3 ਇਮੀਗ੍ਰੇਸ਼ਨ ਰੂਲ ਤੋੜਨ ਦੇ। ਉਸ ਤੋਂ ਬਾਅਦ ਪਬਲਿਕ ਡਿਫੈਂਡਰ ਦੀ ਗੱਲ ਕੀਤੀ ਗਈ, ਉਸ ਨੂੰ ਹੁਣ ਪਬਲਿਕ ਡਿਫੈਂਡਰ ਜਿਹੜਾ ਹੈ ਉਹ ਦੇ ਦਿੱਤਾ ਗਿਆ। ਫਿਰ ਆਈ ਜ਼ਮਾਨਤ ਦੀ ਗੱਲ ਕਿ ਆਖਿਰਕਾਰ ਜ਼ਮਾਨਤ ਜਿਹੜੀ ਹੈ ਉਹ ਬੌਂਡ ਤੇ ਹਰਜਿੰਦਰ ਸਿੰਘ ਨੂੰ ਦਿੱਤੀ ਜਾਵੇ, ਤੇ ਕੋਰਟ ਨੇ ਇਸ ਤੋਂ ਸਾਫ਼ ਮਨਾ ਕਰ ਦਿੱਤਾ ਹੈ। ਜੱਜ ਨੇ ਇਸ ਤੇ ਸਾਫ਼ ਮਨਾ ਕਰ ਦਿੱਤਾ। ਉਸਨੇ ਕਿਹਾ ਕਿ ਜਿਹੜੇ ਆਰੋਪ ਨੇ ਉਹ ਬਹੁਤ ਜ਼ਿਆਦਾ ਗੰਭੀਰ ਆਰੋਪ ਨੇ, ਉਸ ਕਰਕੇ ਅਸੀਂ ਜ਼ਮਾਨਤ ਨਹੀਂ ਦੇ ਸਕਦੇ, ਕਿਉਂਕਿ ਸਾਨੂੰ ਰਿਸਕ ਹੈ, ਸਾਨੂੰ ਖਤਰਾ ਹੈ ਕਿ ਤੂੰ ਦੇਸ਼ ਛੱਡ ਕੇ ਭੱਜ ਜਾਵੇਂਗਾ, ਇਸ ਕਰਕੇ ਤੈਨੂੰ ਜ਼ਮਾਨਤ ਜਿਹੜੀ ਹੈ ਉਹ ਫਿਲਹਾਲ ਦੇ ਲਈ ਨਹੀਂ ਮਿਲ ਸਕਦੀ। ਸੋ ਜ਼ਮਾਨਤ ਜਿਹੜੀ ਆ ਉਹ harjindersingh ਦੀ ਰੱਦ ਕਰ ਦਿੱਤੀ ਗਈ ਹੈ ਅਤੇ ਉਸ ਨੂੰ ਜਿਹੜਾ ਹੈ ਇੱਕ ਪੇਪਰ ਤੇ ਸਾਈਨ ਕਰਾ ਲਿਆ ਗਿਆ, ਜਿਸ ਤੋਂ ਬਾਅਦ ਹੁਣ ਉਸ ਨੂੰ ਜਿਹੜਾ ਹੈ ਉਸ ਦਾ 30 ਦਿਨ ਦਾ ਪ੍ਰੋਸੈਸ ਚੜੇਗਾ ਤੇ ਜਿਹੜੀ ਅਗਲੀ ਹੀਅਰਿੰਗ ਹੈ ਉਹ 27 ਤਰੀਕ ਦੀ ਪਾ ਦਿੱਤੀ ਗਈ ਹੈ। 27 ਅਗਸਤ ਨੂੰ ਜਿਹੜੀ ਅਗਲੀ ਹੀਅਰਿੰਗ ਹੈ ਉਹ ਹੋਵੇਗੀ ਅਤੇ ਅਗਲੀ ਹੀਅਰਿੰਗ ਦੇ ਵਿੱਚ ਜਿਹੜਾ ਉਸ ਤੋਂ ਫਿਰ ਤੋਂ ਸਵਾਲ ਜਵਾਬ ਪੁੱਛੇ ਜਾਣਗੇ। ਸੋ ਆਹ ਕੁਝ ਕੇ ਗੱਲਾਂ ਜਿਹੜੀਆਂ ਨੇ, ਪੰਜ ਸੱਤ ਗੱਲਾਂ ਅੱਜ ਕੋਰਟ ਦੇ ਵਿੱਚ ਹੋਈਆਂ ਨੇ। ਬਹੁਤ ਸਾਰੇ ਲੋਕਾਂ ਨੇ ਫੈਸਲਾ ਵੀ ਸੁਣਾ ਦਿੱਤਾ ਕਿ ਜੱਜ ਨੇ ਜੀ ਫੈਸਲਾ ਸੁਣਾ ਦਿੱਤਾ, ਅੱਜ ਸਜ਼ਾ ਹੋ ਗਈ ਹੈ, 50 ਸਾਲ ਦੀ ਸਜ਼ਾ ਹੋ ਗਈ ਹੈ, ਐਵੇਂ ਹੋ ਗਈ ਹੈ, ਐਵੇਂ ਹੋ ਗਈ ਹੈ। ਅੱਜ ਬਸ ਫਾਰਮਲੀ ਜਿਹੜੀ ਹੈ ਉਸ ਦੀ ਪਹਿਲੀ ਪੇਸ਼ੀ ਸੀ ਅਤੇ ਇਸ ਪੇਸ਼ੀ ਦੇ ਦੌਰਾਨ ਸਿਰਫ ਆਹੀ ਗੱਲਾਂ ਪੁੱਛੀਆਂ ਗਈਆਂ ਕਿ ਤੁਹਾਨੂੰ ਵਕੀਲ ਦੀ ਲੋੜ ਹੈ ਜਾਂ ਨਹੀਂ, ਉਸ ਦੇ ਆਰੋਪ ਦੱਸੇ ਗਏ, ਜ਼ਮਾਨਤ ਨੂੰ ਲੈ ਕੇ ਜਿਹੜੀ ਸੀ ਪੇਸ਼ੀ ਸੀ ਇਹ ਨਾਰਮਲੀ ਤੇ ਉਸ ਜ਼ਮਾਨਤ ਨੂੰ ਰੱਦ ਕਰ ਦਿੱਤਾ ਗਿਆ। ਸੋ ਆਹ ਫਾਰਮਲੀ ਚੀਜ਼ਾਂ ਸੀਗੀਆਂ। ਸੋ ਹਾਲੇ ਤੱਕ ਉਸ ਨੂੰ ਸਜ਼ਾ ਨਹੀਂ ਸੁਣਾਈ ਗਈ ਹੈ। ਹਾਲੇ ਜੋ ਹੈ ਇੱਕ ਟ੍ਰਾਇਲ ਚੱਲੇਗਾ, ਉਸ ਤੋਂ ਬਾਅਦ ਫੈਸਲਾ ਆਵੇਗਾ। ਇੰਨੀ ਛੇਤੀ ਕਿਸੇ ਤੇ ਵੀ ਫੈਸਲਾ ਨਹੀਂ ਆਉਂਦਾ ਹੈ। ਔਰ ਦੂਜੀ ਗੱਲ, ਲੋਕਾਂ ਨੇ ਜਿਹੜੀ ਟਰਾਂਸਲੇਟਰ ਸੀ ਉਸ ਤੇ ਬਹੁਤ ਜ਼ਿਆਦਾ ਸਵਾਲ ਚੱਕੇ ਕਿ ਉਸਨੇ ਜਿਹੜਾ ਹੈ ਇੱਕ ਤਾਂ ਹਰਜਿੰਦਰ ਸਿੰਘ ਦੇ ਸਾਹਮਣੇ ਹਨਾ ਇੰਗਲਿਸ਼ ਬੋਲ ਰਹੀ ਸੀ ਜੱਜ, ਉਸ ਨੂੰ ਉਹ ਗੱਲ ਉੱਦਾਂ ਵੀ ਨਹੀਂ ਸਮਝ ਲੱਗ ਰਹੀ ਹੋਣੀ। ਦੂਸਰੇ ਪਾਸੇ ਜਿਹੜੀ ਟਰਾਂਸਲੇਟਰ ਸੀ ਉਹਦੀ punjabi ਸਾਨੂੰ ਵੀ ਨਹੀਂ ਸਮਝ ਲੱਗ ਰਹੀ ਸੀ ਕਿ ਉਹ ਕਹਿਣਾ ਕੀ ਚਾਹੁੰਦੀ ਹੈ। ਬਹੁਤ ਗੱਲਾਂ ਤਾਂ ਸਾਨੂੰ ਸਮਝ ਨਹੀਂ ਲੱਗ ਰਹੀਆਂ ਸੀ ਕਿ ਐਕਚੁਅਲ ਦੇ ਵਿੱਚ ਹੋ ਕੀ ਰਿਹਾ ਹੈ ਪੇਸ਼ੀ ਦੇ ਦੌਰਾਨ, ਕਿਉਂਕਿ ਟਰਾਂਸਲੇਟਰ ਸੀ ਉਸਦੀ ਗੱਲ ਤੋੜ ਮੋੜ ਕੇ ਉਹ ਇੱਕ ਤਾਂ ਬੋਲ ਰਹੀ ਸੀ, ਇੱਕ ਉਹਦੀ ਗੱਲ ਜਿਹੜੀ ਹੈ ਐਕਚੁਅਲ ਦੇ ਵਿੱਚ ਉਹ ਕਹਿਣਾ ਕੀ ਚਾਹੁੰਦੀ ਹੈ ਉਹ ਬਹੁਤ ਸਾਰੇ ਥਾਵਾਂ ਤੇ ਜਿਹੜੀ ਆ ਉਹ ਸਮਝ ਨਹੀਂ ਲੱਗੀ। ਸੋ ਲੋਕਾਂ ਨੇ ਟਰਾਂਸਲੇਟਰ ਤੇ ਕਿਹਾ ਕਿ ਅਗਲੀ ਵਾਰ ਟਰਾਂਸਲੇਟਰ ਜਿਹੜਾ ਹੈ ਉਹ ਬਦਲ ਦਿਓ। ਸੋ ਤੁਹਾਨੂੰ ਵੀ ਇਦਾਂ ਲੱਗਦਾ ਤਾਂ ਤੁਸੀਂ ਵੀ ਕਮੈਂਟ ਕਰੋ। ਸੋ ਹੁਣ ਤੁਹਾਨੂੰ ਦੱਸ ਦਈਏ ਕਿ ਹਰਵਿੰਦਰ ਨੂੰ ਫਲੋਰੀਡਾ ਲੈ ਕੇ ਜਾਣ ਦੇ ਲਈ ਜਿਹੜਾ ਹੈ ਉਹ ਇੱਕ ਪੇਪਰ ਤੇ ਸਾਈਨ ਕਰਵਾ ਲਿਆ ਗਿਆ ਹੈ ਤੇ ਫਲੋਰੀਡਾ ਸਰਕਾਰ ਦੇ ਕੋਲ 30 ਦਿਨ ਹੈ ਉਸ ਨੂੰ ਜਿਹੜਾ ਉਹ ਲੈ ਕੇ ਜਾਣ ਦੇ ਲਈ। ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਹਰਵਿੰਦਰ ਦੀ ਪਹਿਲੀ ਪੇਸ਼ੀ ਅਦਾਲਤ ਦੇ ਵਿੱਚ ਜਿਹੜੀ ਹੈ ਉਹ ਹੋਈ ਹੈ। ਜ਼ਮਾਨਤ ਨਾ ਮਨਜ਼ੂਰ ਕਰ ਦਿੱਤਾ ਗਿਆ ਹੈ ਤੇ ਅੱਗੇ ਦੀ ਸੁਣਵਾਈ ਫਲੋਰੀਡਾ ਦੇ ਵਿੱਚ ਹੋਵੇਗੀ। ਪੀੜਿਤ ਪਰਿਵਾਰ ਜਿਹੜਾ ਹੈ, ਹਾਲਾਂਕਿ ਹੁਣ ਜਿਹੜੇ ਹੁਣ ਪੰਜਾਬ ਦੇ ਵਿੱਚ ਨੇ ਉਹ ਕਹਿ ਰਹੇ ਨੇ ਕਿ ਹਰਜਿੰਦਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਜਿਨ੍ਹਾਂ ਦੇ ਮਰੇ ਨੇ ਉਹ ਕਹਿ ਰਹੇ ਨੇ ਹਰਜਿੰਦਰ ਜਿਹੜਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸੋ ਹੁਣ ਪੂਰਾ ਮਾਮਲਾ ਕੁਝ ਹਰਜਿੰਦਰ ਦੇ ਹੱਕ ਦੇ ਵਿੱਚ ਨੇ, ਕੁਝ ਖਿਲਾਫ ਹੈ। ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ ਜ਼ਰੂਰ ਦੱਸਣਾ।